ਕਬੀਰ ਏ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਨ ਭੋਗਵੈ ਤਿਨ ਕੋ ਗੁੜ ਲੈ ਖਾਏ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ। ਭਗਤ ਨ ਛਾਡੋ ਰਾਮ ਕੀ, ਭਾਵੈ ਨਿੰਦੋ ਲੋਗ। ਕਬੀਰ ਲੋਗ ਕੇ ਨਿੰਦੈ ਬਪੁੜਾ, ਯਹ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਕਬੀਰ ਪਰਦੇਸੀ ਕੈ ਘਾਗਰੈ, ਚਉ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਪਈ, ਧਾਗੇ ਆਂਚ ਨ ਲਾਗ। ਕਬੀਰ ਖਿੰਥਾ ਜਲ ਕੋਇਲਾ ਭਈ, ਖਾਪਰ ਫੂਟ ਮਫੂਟ। ਜੋਗੀ ਬਪੁੜਾ ਖੇਲਿਓ, ਆਸਨ ਰਹੇ ਬਿਪੂਤ। ਕਬੀਰ ਥੋਰੈ ਜਲ ਮਾਛੁਲੀ, ਚੀਵਰ ਮੇਲਿਓ ਜਾਲ। ਏ ਟੋਕਨ ਨਾ ਛੂਟ ਸਹਿ, ਫਿਰ ਕਰ ਸਮੁੰਦ ਸਮਾਲ। ਕਬੀਰ ਸਮੁੰਦ ਨਾ ਛੋਡੀਐ, ਜੋ ਅਤ ਖਾਰੋ ਹੋਏ। ਪੋਖਰ ਪੋਖਰ ਢੂੰਢਤੇ, ਭਲੋ ਨ ਕਹੈ ਕੋਏ। ਕਬੀਰ ਨੇ ਗੋਸਾਏ ਬਹਿ ਗਏ, ਥਾਗੀ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਕਬੀਰ ਬੈਸਨੋ ਕੇ ਕੂਕਰ ਭਲੇ, ਸਾਕਤ ਕੇ ਬੁਰੀ ਮਾਏ। ਓ ਨਿਤ ਸੁਨੈ ਹਰ ਨਾਮ ਜਸ, ਓ ਪਾਪ ਬਿਸਾਹਣ ਜਾਏ। ਕਬੀਰ ਹਰਿ ਨਾ ਦੁਬਲਾ, ਏ ਹਰਿਆਰਾ ਤਾਲ। ਲੱਖ ਹੇਰੀ ਏਕ ਜਿਉ, ਕੇਤਾ ਬੰਚੋ ਕਾਲ। ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵਹਿ ਨਿਰਮਲ ਨੀਰ।
ਬਿਨ ਹਰ ਭਗਤ ਨ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰ। ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਹਰ ਦੇ ਪਿਅਰੀ, ਚੂਨਾ ਉਜਲ ਪਾਏ। ਰਾਮ ਸਨੇਹੀ ਤੋ ਮਿਲੈ, ਦੋਨੋਂ ਬਰਨ ਗਵਾਏ। ਕਬੀਰ ਹਰ ਦੇ ਪੀਰ ਤਨ ਪਰੈ, ਚੂਨ ਚਹਨ ਨਾ ਰਾਹੇ। ਕਬੀਰ ਹਰ ਦੇ ਪੀਰ ਤਨ ਹਰੈ, ਚੂਨ ਚਹਨ ਨਾ ਰਹਾਏ। ਬਲਿਹਾਰੀਏ ਪ੍ਰੀਤ ਕੋ, ਜਹ ਜਾਤ ਬਰਨ ਕੁਲ ਜਾਏ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈ ਭਾਏ। ਮਨ ਤੋ ਮੈਗਲ ਹੋਏ ਰਹਿਓ, ਨਿਕਸੋ ਕਿਉ ਕਹਿ ਜਾਏ। ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਓ। ਮੁਕਤ ਦੁਆਰਾ ਮੋਕਲਾ, ਸਹਜੇ ਆਵੋ ਜਾਉ। ਕਬੀਰ ਨਾ ਮੋਹਿ ਛਾਨ ਨਾ ਛਾਪਰੀ, ਨਾ ਮੋਹਿ ਘਰ ਨਹੀਂ ਗਾਓ। ਮਤ ਅਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।